ਉਹੀ ਨਿਸ਼ਾਨ ਨਗਾਰੇ ਬਾਬਾ ਸਾਹਿਬ ਸਿੰਘ ਜੀ ਕੋਲੇ, ਬਾਬਾ ਚੇਤ ਸਿੰਘ ਜੀ, ਬਾਬਾ ਸੰਤਾ ਸਿੰਘ ਜੀ ਤੇ ਹੁਣ ਤੱਕ ਜਿਹੜੇ ਆ ਉਹੀ ਨਿਸ਼ਾਨ ਨਗਾਰਿਆਂ ਦੀ ਉਹ ਤਾਬਿਆ ਖਾਲਸਾ ਪੰਥ ਬੁੱਢਾ ਦਲ ਵਿਚਰ ਰਿਹਾ। ਜੇ ਆਪਾਂ ਆਦਿ ਗੁਰੂ ਗ੍ਰੰਥ ਸਾਹਿਬ, ਉੱਥੇ ਹੀ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ। ਆਪਾਂ ਦਸਮ ਗੁਰੂ ਜਿਹੜੇ ਆ, ਦਸਮ ਗੁਰੂ ਗ੍ਰੰਥ ਸਾਹਿਬ, ਆਪਾਂ ਜੇ ਗੁਰੂ ਦੀ ਨਾਲ ਹਟਾ ਦਿੰਦੇ, ਇਕੱਲਾ ਗੋਬਿੰਦ ਸਿੰਘ ਬਣ ਜਾਂਦਾ। ਇਸ ਕਰਕੇ ਦਸਮ ਗੁਰੂ ਗ੍ਰੰਥ ਸਾਹਿਬ ਜਿਹੜਾ ਉਹ ਬੁੱਢਾ ਦਲ ਵੱਲੋਂ ਉਪਰਾਲਾ, ਮਹਾਂਪੁਰਖਾਂ ਦੇ ਜਿਹੜੇ ਸੁਪਨੇ ਅਧੂਰੇ, ਉਹ ਜਿਹੜੇ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉਹ ਪੂਰਾ ਉਪਰਾਲਾ ਕਰਕੇ ਬਹੁਤ ਛੇਤੀ ਦਸਮ ਗੁਰੂ ਗ੍ਰੰਥ ਸਾਹਿਬ ਦੇ ਵੀ ਸਰੂਪ ਜਿਹੜੇ ਛਪਾ ਕੇ ਸੰਗਤਾਂ ਦੇ ਸਨਮੁਖ ਹੋਣਗੇ। ਬਹੁਤ ਜਲਦੀ ਤਿਆਰੀ ਜਿਹੜੀ ਛਪਾਈ ਹੋ ਰਹੀ ਹੈ। ਆਪ ਜੀ ਦੇ ਜਿਹੜੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਉਹ ਜਿਹੜੇ ਭੇਟ ਕੀਤੇ ਜਾਣਗੇ ਨਾਲ।